ਇੱਕ ਟੈਰਰ ਮੋਡੀਊਲ ਇੱਕ ਗੱਲ ਬਣਾ ਪਾਕਿਸਤਾਨ ਬੇਸਡ ਆਈਐਸਆਈ ਜੀ ਇਹ ਹੈਂਡਲ ਕਰ ਰਹੀ ਸੀ ਜੀ ਇਹਨਾਂ ਦਾ ਜਿਹੜਾ ਹੈਂਡਲਰ ਸੀਗਾ ਯਾਰ ਮੇਰਾ ਯਾਰ ਜਿਹੜਾ ਹੈਂਡਲਰ ਸੀਗਾ ਉਹ ਪਾਕਿਸਤਾਨ ਤੇ ਬੈ ਕੇ ਜੀ ਵਕਫ ਵਕ ਜਗ੍ਹਾ ਫੋਨ ਕਰਦਾ ਸੀਗਾ ਜੀ ਤੇ ਅਲੱਗ ਅਲੱਗ ਇੰਨੇ 엘ਿਮੈਂਟਸ ਨੂੰ ਟੱਚ ਕਰਦਾ ਸੀ ਯਾਰ ਇਸ ਇਨਫੋਰਮੇਸ਼ਨ ਤੇ ਪੈਲਾ ਹੀ ਤਿੰਨ ਲੋਕ ਆਪਾਂ ਰਿਸਰਚ ਕਰ ਟੁਕੇ ਇੱਕ ਬਿਹਾਰ ਤੋਂ ਇੱਕ ਹਰਿਆਣਾ ਤੋਂ ਤੇ ਇੱਕ ਪੰਜਾਬ ਤੋਂ ਲੁਧਿਆਣਾ ਠੀਕ ਤਾਂ ਸਰ ਕਿੰਨੇ ਲੋਕ ਸੀ ਸਾਰੇ ਸਵਾਲ ਜੋ ਕੁਸਚਨ ਕਰਾਂਗੇ ਯਾਰ ਹਰ ਇਨਸਾਨ ਦੀ ਅਲੱਗ-ਅਲੱਗ ਟਾਸਕਿੰਗ ਸੀ ਲੋਕਾਂ ਕੋਲ ਵਰਚੁਅਲ ਨੰਬਰ ਤੋਂ ਕਾਲ ਆਂਦੀ ਸੀਗੀ ਵਰਚੁਅਲ ਨੰਬਰ ਜਿਹੜਾ ਚੱਲ ਰਿਹਾ ਸੀਗਾ ਪਾਕਿਸਤਾਨ ਤੋਂ ਚੱਲਦੇ ਸੀਗਾ ਹੈਂਡਲਰ ਜਿਹੜਾ ਸੀਗਾ ਉਹ ਪਾਕ ਆਈਐਸਏ ਦਾ ਸੀਗਾ ਕਿਸ ਗਰੁੱਪ ਨਾਲ ਲਿੰਕ ਹੈ ਇਹ ਸਵੇਰ ਤੱਕ ਤੁਹਾਨੂੰ ਡਿਟੇਲਡ ਪ੍ਰੈਜੈਂਟੇਸ਼ਨ ਚ ਆਪਾਂ ਦੱਸ ਦੇਵਾਂਗੇ ਨੰਬਰ 1 ਨੰਬਰ 2 ਆ ਜਿਹੜਾ ਮੁਕਾਬਲਾ ਪੁਲਿਸ ਨਾਲ ਹੋਇਆ ਹੈ ਅੱਜ ਜਿਹੜਾ ਪਾਕਿਸਤਾਨ ਬੇਸ ਹੈਂਡਲਰ ਸੀਗਾ ਉਹਨਾਂ ਨੇ ਇਹਨੂੰ ਟਾਸਕਿੰਗ ਦਿੱਤੀ ਸੀ ਮਿੱਤੂ ਸਾਹਿਬ ਉਹਨਾਂ ਨੇ ਇਹਨਾਂ ਦੋਨਾਂ ਨੂੰ ਟਾਸਕਿੰਗ ਦਿੱਤੀ ਸੀ ਕਿ ਪਰਟਿਕੂਲਰ ਸਪੌਟ ਤੇ ਗਰਨੇਡ ਪਈ ਹੈ ਜੀ ਜੀ ਪਰਟਿਕੂਲਰ ਸਪੌਟ ਤੇ ਗਰਨੇਡਸ ਦਾ ਐਕਸਚੇਂਜ ਹੋਗਾ ਜੀ ਤੇ ਤੁਸੀਂ ਗਰਨੇਡ ਲੈ ਕੇ ਡੈਜ਼ਿਗਨੇਟਿਡ ਪਲੇਸ ਤੇ ਛੁਟਨੇ ਕੀ ਜਾਨੀਮਾਲੀ ਨੁਕਸਾਨ ਵੀ ਹੋ ਸਟੇਟ ਚ ਅਨਰੈਸਟ ਹੋਏ ਤੇ ਪੀਸ ਖਰਾਬ ਹੋਏ ਤੇ ਇਹ Trap ਲਗਾਇਆ ਹੋਇਆ ਸੀਗਾ ਜੀ Trap ਜਦ ਇਹਨਾਂ ਨੂੰ ਘੇਰਿਆ ਗਿਆ ਇੱਥੇ ਇਹਨਾਂ ਨੇ ਪੁਲਿਸ ਪਾਰਟੀ ਤੇ ਫਾਇਰਿੰਗ ਕੀਤੀ DCP ਇਨਵੈਸਟੀਗੇਸ਼ਨ ਤੇ ਉਹਨਾਂ ਦੀ ਸਾਰੀ ਟੀਮ ADCP ਇਨਵੈਸਟੀਗੇਸ਼ਨ ਕ੍ਰਾਈਮ ਬ੍ਰਾਂਚ ਸਪੈਸ਼ਲ ਸੈੱਲ ਤੇ CIIE ਦੇ ਵਾਰ ਆਲ ਇਨਵੋਲਡ ਚਾਰ ਫਾਇਰ ਜਿਹੜੇ ਹੈ ਇਹਨਾਂ ਤੇ ਫਾਇਰਿੰਗ ਹੋ ਕਾਫੀ ਹੋਈ ਚਾਰ ਫਾਇਰ ਇਹਨਾਂ ਦੇ ਸਾਡੀ ਗੱਡੀ ਚ ਲੱਗੇ ਪੁਲਿਸ ਨੇ ਜਵਾਬੀ ਫਾਇਰਿੰਗ ਕੀਤੀ ਕੁਝ ਹਵਾਈ ਫਾਇਰਿੰਗ ਕੀਤੀ ਪਹਿਲਾਂ ਤੇ ਚਾਰ ਗੋਲੀਆਂ ਫਾਇਰ ਕੀਤੀਆਂ ਇੱਕ ਦੇ ਤਿੰਨ ਗੋਲੀਆਂ ਲੱਗੀਆਂ ਹਾਲੇ ਤੱਕ ਜਿਹੜਾ ਇਨਫੋਰਮੇਸ਼ਨ ਹੈ ਆਈ ਮੀ ਨਾਟ ਬੀ ਐਕਚੁਅਲੀ ਕਰੈਕਟ ਤਿੰਨ ਗੋਲੀਆਂ ਇੱਕ ਨੂੰ ਲੱਗੀਆਂ ਤੇ ਇੱਕ ਗੋਲੀ ਜਿਹੜੀ ਹੈ ਦੂਜੇ ਨੂੰ ਲੱਗੀ ਹੈ ਤੇ ਇਹਨਾਂ ਨੂੰ ਇਮੀਡੀਏਟਲੀ ਹਸਪੀਟਲ ਲੈ ਕੇ ਗਿਆ ਲੈ ਕੇ ਜਾਏਗੇ ਜੀ ਉਹ ਬੀਬੀ ਸੀ ਮੈਂ ਇੱਕ ਜਿਹੜਾ ਹੈ ਉਹ ਕਾਫੀ ਕ੍ਰਿਟੀਕਲ ਹੈ ਜੀ ਹਾਲੇ ਹਾਲੇ ਤੱਕ ਕਨਫਰਮ ਨਹੀਂ ਤਾਂ ਡਾਕਟਰ ਕਰਨਗੇ ਜੀ ਜੀ ਕਿੱਥੇ ਕਿੱਥੇ ਲੱਗ ਰਿਹਾ ਕਿੱਥੇ ਕਿੱਥੇ ਗੋਲੀ ਲੱਗੀ ਸਰਦਾਮ ਕੀ ਇਹਨਾਂ ਦੇ ਨਾਮ ਨਾ ਇੱਕ ਗੋਲੀ ਪੇਟ 'ਚ ਲੱਗੀ ਹੈ ਜੀ ਹਾਂ ਜੀ ਸਰ ਨਾਮ ਬੋਲੋ ਤੇ ਇੱਕ ਛਾਤੀ 'ਤੇ ਲੱਗੀ ਇਹ ਨਾਮ ਜਿਹੜੇ ਹਨ ਹੁਣ ਤੱਕ ਆਈਡੈਂਟੀਫਾਈ ਨਹੀਂ ਹੋਣਾ ਵਿਊਚ ਨਹੀਂ ਬੰਦੇ ਕੁਝ ਪਤਾ ਲੱਗ ਗਿਆ ਸਰ ਤੁਸੀਂ ਕਿਰਪਾ ਕਰਕੇ ਮੈਂ ਸਰ ਜੀ ਕਿਸੇ ਇੱਕ ਬੜੀ ਜਨ ਡਿਟੇਲ ਪੂਰੀ ਦੇ ਦੇ ਜੀ ਕਿਹੜੀ ਜਗ੍ਹਾ ਤੋਂ ਆ ਰਹੇ ਸੀਗੇ ਬੁਸਤੀ ਜੁਦੇਵਾਲ ਸਾਈਟ ਤੋਂ ਆ ਰਹੇ ਸੀ ਸਰ ਜਿਹੜੇ ਬੰਦੇ ਪਹਿਲਾਂ ਫੜੇ ਸੀਗੇ ਉਹਨਾਂ ਦੇ ਨਾਮ ਦੱਸੋ ਇੱਕ ਕੱਲ ਤੁਹਾਨੂੰ ਬਿਲਕੁਲ ਡਿਟੇਲ 'ਚ ਪ੍ਰੈਸ ਦਿੱਤੀ ਸਰ ਸਰ ਇਹਨ ਰਿਕਵਰੀ ਰਿਕਵਰੀ ਹੁਣ ਤੱਕ ਜਿਹੜੀ ਹੋਈ ਹੈ ਜਿਹੜੇ ਪਹਿਲਾਂ ਰੈਸਟ ਕੀਤੇ ਗਏ ਇੱਕ ਮਿੰਟ ਜੀ ਇੱਕ ਮਿੰਟ ਰਿਕਵਰੀ ਜਿਹੜੀ ਹੁਣ ਤੱਕ ਹੋਈ ਹੈ ਉਹ ਮੈਂ ਤੁਹਾਨੂੰ ਦੱਸ ਦਿੰਦਾ ਸਰ ਇਹਨਾਂ ਕੋਲ ਵੈਪਨ ਕਿਹੜੇ ਸੀ ਇਸ ਟਾਈਮ ਰਿਕਵਰੀ ਜਿਹੜੀ ਹੁਣ ਤੱਕ ਰਿਕਵਰੀ ਜਿਹੜੀ ਹੁਣ ਤੱਕ ਹੋਈ ਹੈ ਦੋ ਚਾਈਨੀਜ਼ ਮੇਡ ਗਰਨੇਡ ਜਿਹੜੇ ਹੈ ਉਹ ਬਰਾਮਦ ਹੋਏ ਸੋਫਿਸਟੀਕੇਟਿਡ ਗਰਨੇਡਸ ਹੈ ਸਰ ਜੋ ਪਹਿਲੇ ਵਾਲਾ ਮਾਮਲਾ ਇੱਕ ਮਿੰਟ ਜੀ ਸਰ ਪਹਿਲਾਂ ਗੱਲ ਤਾਂ ਕਰ ਲਈ ਇੱਕ ਮਿੰਟ ਯਾਰ ਨੰਬਰ 1 ਨੰਬਰ 2 ਪੰਜ ਪਿਸਟਲਸ ਮਿਲੇ ਹੈ ਸੋਫਿਸਟੀਕੇਟਿਡ ਕ੍ਰਾਸ ਦਾ ਬਾਰਡਰ ਤੋਂ ਆਏ ਹੈ ਇਹ ਚਾਈਨੀਜ਼ ਸਟਾਰ ਪਿਸਟਲ ਹੈ ਤੇ 50 ਤੋਂ ਵੱਧ ਕਾਰਤੂਸ ਜਿਹੜੇ ਜਿੰਦਾ ਕਾਰਤੂਸ ਉਹ ਬਰਾਬਦ ਹੋਏ ਸੀ ਸਰ ਇੱਕ ਇੱਕ ਮਿੰਟ ਚਲ ਜਿਹੜੇ ਗਰਨੇਡ ਇਹ ਮਤਲਬ ਕਿ ਇਹਨਾਂ ਨੇ ਐਕਸਚੇਂਜ ਇੱਥੇ ਕਿੱਥੇ ਸੀਗੇ ਕਿੱਥੇ ਕਰਨੇ ਸੀਗੇ ਇੱਥੇ ਕਰਨੇ ਸੀ ਇਹ ਦੇਣ ਆਏ ਸੀ ਕਿ ਲੈਣਾ ਆਏ ਸੀ ਇਹ ਲੈਣਾ ਆਏ ਸੀ ਤੇ ਲੈਣਾ ਆਏ ਸੀ ਜਿਹੜੇ ਦੇਣਾ ਸੀ ਉਹ ਕਿੱਥੇ ਆ ਉਹ ਸਾਡੇ ਕੋਲ ਹੈ ਜੀ ਉਹ ਤੁਹਾਡੇ ਰੈਸਟੈਂਟ ਹੈ ਕਿੰਨੇ ਬੰਦੇ ਸਰ ਤਿੰਨ ਬੰਦੇ ਟੋਟਲ ਅਰੈਸਟਡ ਹੈ ਇੱਕ ਹਰਿਆਣੇ ਤੋਂ ਹੈ अच्छा जी एक बिहार ਤੋਂ ਹੈ ਓਕੇ ਇੱਕ ਕਿੱਥੇ ਦਾ ਲੋਕ ਹਨ ਜੀ ਓਕੇ ਸਰ ਇਹਦਾ ਕੋਈ ਲਿੰਕ ਜਿਹੜੇ ਥੋੜੇ ਦਿਨ ਪਹਿਲਾਂ ਫੜੇ ਸੀ ਉਹਨਾਂ ਨਾਲ ਲਿੰਕ ਨਹੀਂ ਇਹ ਇਹ ਜਿਹੜੇ ਬੰਦੇ ਹੈ ਇਹ ਆਇਡੈਂਟੀਫਾਈ ਨਹੀਂ ਤਾਂ ਜਿਹੜੇ ਫੜੇ ਉਹਨਾਂ ਦਾ ਦੱਸੋ ਨਾਮ ਇੱਕ ਤਾਂ ਅਜੇ ਹੈ ਜਿਹੜਾ ਫਤਿਹਬਾਦ ਹਰਿਆਣਾ ਦਾ ਹੈ ਓਕੇ ਇੱਕ ਅਰਛਾ ਬਿਹਾਰ ਤੋਂ ਠੀਕ ਹੈ ਇਹ ਭੋਜਪੁਰ ਜ਼ਿਲ੍ਹਾ ਹੈ ਓਕੇ ਤੇ ਇੱਕ ਸ਼ਮਸ਼ੀਰ ਆ ਜਿਹੜਾ ਲੋਕਲ ਹੈ ਜੀ ਸਰ ਇਹਨਾਂ ਦਾ ਕੋਈ ਕ੍ਰਿਮੀਨਲ ਰਿਕਾਰਡ ਹੈਗਾ ਜਿਹੜਾ ਸ਼ਮਸ਼ੀਰ ਵੀ ਹੈ ਉਹ ਤੇਰਾ ਲੋਕਲ ਨਹੀਂ ਹੈ ਰਹਿਣ ਵਾਲਾ ਉਹ ਫਰੂਜ਼ਪੁਰ ਦਾ ਹੈ ਇੱਥੇ ਆਪਣੀ ਭੈਣ ਦੇ ਕੋਲ ਪਿਛਲੇ 6 ਮਹੀਨੇ ਤੋਂ ਰਹਿ ਰਿਹਾ ਸਰ ਇਹਨਾਂ ਦਾ ਕੋਈ ਕ੍ਰਿਮੀਨਲ ਕ੍ਰਿਮੀਨਲ ਰਿਕਾਰਡ ਹੈ ਸਾਰਿਆਂ ਦਾ ਕ੍ਰਿਮੀਨਲ ਰਿਕਾਰਡ ਹੈ ਦੋ ਦੋ ਤਿੰਨ ਤਿੰਨ ਪਰਚੇ ਨਹੀਂ ਇਹ ਤੁਹਾਨੂੰ ਸਿਕਿਉਰਿਟੀ ਰੀਜ਼ਨਸ ਤੇ ਆਪਾਂ ਨਹੀਂ ਦੱਸਾਂਗੇ ਸਰ ਦੂਜੀ ਗੱਲ ਸਰ ਜਿਹੜਾ ਇੱਕ ਮਿੰਟ ਜੋਧੇਪੁਰ ਬਸਤੀ ਦਾ ਮਾਮਲਾ ਸੀ ਉਹ ਵੀ ਇੱਥੇ ਹੀ ਤੁਸੀਂ ਵੀ ਕਹ ਰਹੇ ਕਿ ਇਹ ਜੋਧੇਪੁਰ ਬਸਤੀ ਇਸ ਲਈ ਨਹੀਂ ਹੈ ਕਿਉਂਕਿ ਇਟ ਇਜ਼ ਅ ਡਿਫਰੈਂਟ ਮੋਡਿਊਲ ਇਹਦਾ ਹੈਂਡਲਰ ਹੀ ਟੋਟਲ ਡਿਫਰੈਂਟ ਹੈ ਸਰ ਜਿਹੜਾ ਹੈਂਡ ਕੇ ਡੋਕ ਇਹ ਵੀ ਡਾਇਨਾ ਮੇਡ ਹੈ ਜੀ ਅੱਜ ਅੱਜ ਕੱਲ ਜਿਹੜੇ ਵੀ ਕ੍ਰਾਸ ਬਾਰਡਰ ਪਾਕਿਸਤਾਨ ਤੋਂ ਜਿਹੜਾ ਆਈਐਸਆਈ ਪੁਸ਼ ਇਨ ਕਰ ਰਹੀ ਹੈ ਉਹ ਜ਼ਿਆਦਾਤਰ ਚਾਈਨੀਜ਼ ਮੇਡ ਹੈ ਸਰ ਸਰ ਜਿਹੜੇ ਜਿਹੜੇ ਦੇਖੀ ਕਮੈਂਟ ਯਾਰ 1 ਮਿੰਟ ਸਰ ਕੋਈ ਮੁਲਾਜ਼ਮ ਦੀ ਖਬਰ ਬਣਾ ਦਿਓ ਯਾਰ ਨਹੀਂ ਮੁਲਾਜ਼ਮ ਸਾਰੇ ਸੇਫ ਹੈ ਸਰ ਦਿੱਲੀ ਘਟਨਾ ਹੋਈ ਉਹਦਾ ਕੋਈ ਲਿੰਕ ਹੈਗਾ ਇਹ ਦਿੱਲੀ ਇਹ ਇਨੀਸ਼ੀਅਲ ਬਹੁਤ ਇਨੀਸ਼ੀਅਲ ਇਨਵੈਸਟੀਗੇਸ਼ਨ ਹੈ ਧੀਰੇ ਧੀਰੇ ਤੁਹਾਨੂੰ ਹਰ ਰੋਜ਼ ਇੱਕ ਦਿਨ ਛੱਡ ਕੇ ਬ੍ਰੀਫ ਕਰ ਦਿੱਤਾ ਸਰ ਨੇ ਟਾਰਗੇਟ ਕੀ ਸੀਗਾ ਸਰ ਕੋਈ ਟਾਰਗੇਟ ਮੈਂ ਤੁਹਾਨੂੰ ਦਸਤਾਫਰ ਸਿਕਿਉਰਟੀ ਦੀ ਸੀ ਲੁਧਿਆਣਾ ਸੀਗਾ ਕੋਈ ਹੋਰ ਚਾਹੀਦੀ ਨਹੀਂ ਅੱਜ ਦਾ ਇੱਕ ਕੰਮ